ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਪਤਾ ਵਾ ਕਿ ਪਿੰਡ ਨੌਜਵਾਨ ਘੜਕੇ ਦੇ ਯੂਥ ਸਾਰਾ ਤੜਕੇ ਸਾਢੇ ਤਿੰਨ ਵਜੇ ਤੋਂ ਜਿੰਮ ਲਾਉਣ ਆਉਂਦਾ। ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਰੋਂਦੇ ਸਾਰੇ ਆ ਕਿ ਸਾਡੇ ਪੁੱਤ ਨਸ਼ੇ ਤੇ ਲੱਗ ਗਏ, ਸਾਡਾ ਪੁੱਤ ਆਹ ਲੱਗ ਗਿਆ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਸ਼ੇਅਰ ਕਰੋ ਜਾਂ ਲਾਈਕ ਜਾਂ ਕੁਛ ਵੀ। ਅੱਜ ਪੰਜ ਦਿਨ ਹੋ ਗਏ ਇੱਕ ਵੀਡੀਓ ਪਾਈ ਜਿੰਮ ਵਾਲੀ, ਉਹਦੇ ਉੱਤੇ ਸਿਰਫ ਚੰਦ ਚੁਣਿੰਦੇ ਲੋਕਾਂ ਨੇ ਜਿਹੜਾ ਸੀ ਉਹਨੂੰ ਸ਼ੇਅਰ ਕੀਤਾ। ਜਦੋਂ ਸਮਾਨ ਲਾਉਂਦਾ ਪੈਂਦੇ, ਜਦੋਂ ਕੋਈ ਡੰਡ ਲੱਥ ਜਾਂਦੀ ਉਹਨਾਂ ਦੀ, ਵਾਰਾ ਹੋ ਜਾਂਦੇ ਆ, ਫਿਰ ਉਹ ਰੋਣਾ ਸ਼ੁਰੂ ਕਰ ਦਿੰਦੇ ਆ। ਸਾਡੇ ਵੱਲੋਂ ਸ਼ੁਰੂ ਕਰੋ, ਲਾਈਕ ਨਾ ਕਰੋ, ਪਰ ਇਹ ਆ ਵੀ ਜੇ ਤੁਸੀਂ ਭੇਜੋਗੇ ਕਿਸੇ ਨੂੰ, ਕਿਸੇ 'ਚ ਮੋਟੀਵੇਸ਼ਨ ਆਊਗਾ, ਕੋਈ ਬਚੂਗਾ, ਕੋਈ ਤਿੰਨ ਵਜੇ ਉੱਠੂਗਾ। ਆਹ ਵੇਖੋ ਇਹਦੀ ਉਮਰ ਨੌ ਦਸ ਸਾਲ ਦਾ, ਤੜਕੇ ਤਿੰਨ ਵਜੇ ਫੋਨ ਲਾਉਂਦਾ ਹੁੰਦਾ, ਚਾਚਾ ਜੀ ਆ ਜਾਈਏ ਅਸੀਂ। ਤੇ ਇਦਾਂ ਦਾ ਤੁਹਾਡੇ 'ਚ ਹੌਸਲਾ ਹੋਵੇ ਤੇ ਕਿਉਂ ਨਾ ਤੁਸੀਂ ਵੀ ਉੱਠੋ, ਮਜ਼ਬੂਤ ਬਣੋ, ਆਪਣੇ ਆਪ ਨੂੰ ਇਸ ਕਾਬਲ ਬਣਾਓ ਕਿ ਤੁਸੀਂ ਦੋਵਾਂ ਬੰਦਿਆਂ ਨਾਲੋਂ ਤਾਂ ਤਗੜੇ ਹੋ। ਬੇੜਾ ਗਰਕ ਨਾ ਕਰੋ। ਤੇ ਬਾਕੀ ਜੇ ਆ ਕਿਤੇ ਕੰਚਨ ਕੁਮਾਰੀ ਵਰਗੀ ਦੀ ਵੀਡੀਓ ਪਈ ਹੁੰਦੀ, ਉਹ ਜਿਹਨੂੰ ਕੀ ਕਹਿੰਦੇ ਆ ਭਾਬੀ ਕਿਹੜੀ, ਉਹ ਬਠਿੰਡੇ ਮਾੜੀ ਸੀ, ਕਮਲ ਭਾਬੀ, ਕਮਲ ਭਾਬੀ, ਉਹੋ ਜਿਹੀ ਭੈਣ ਜਦੋਂ ਤੁਸੀਂ ਵੀਡੀਓ ਸ਼ੇਅਰ ਕਰਨੀ ਹੋਵੇ ਤੇ ਭੈਣ ਚੋ ਟੈਲੀਗ੍ਰਾਮ ਤੇ ਤੁਹਾਡੇ ਗਰੁੱਪਾਂ 'ਚ ਪਹੁੰਚ ਜਾਂਦੀ ਮਿੰਟ ਦੇ ਵਿੱਚ। ਤੇ ਜੇ ਕਦੇ ਆ ਯੂਥ ਆਇਆ ਤੇ ਤੁਹਾਡਾ ਬੇੜਾ ਗਰਕ ਗਿਆ ਵੀ ਕਿਤੇ ਇਹ ਨਾ ਹੋਵੇ ਵੀ ਅਸੀਂ ਕਿਸੇ ਨੂੰ ਲਾਈਕ ਹੀ ਕਰ ਦਈਏ ਕਿਤੇ ਤੁਹਾਡਾ। ਗਾਂਹ ਭੇਜੋ ਕਿਸੇ ਦੇ ਵੇ ਤੁਹਾਡਾ ਵੀ ਕਿਤੇ ਧੀ ਪੁੱਤ ਉੱਠੇ, ਮੋਟੀਵੇਸ਼ਨ ਆਵੇ। ਬਾਕੀ ਮੈਂ ਪਿੰਡ ਘੜਕੇ ਦੇ ਸਾਰੇ ਨੌਜਵਾਨਾਂ ਨੂੰ ਆਹੁੰਦਾ ਕਿ ਤਿੰਨ ਵਜੇ ਜਿੰਮ ਖੁੱਲ੍ਹ ਜਾਂਦੀ ਆ, ਜਿਹਨੇ ਆਉਣਾ ਹੁੰਦਾ ਉਹ ਆਇਆ ਕਰੇ। ਲਾਗੇ ਬੰਨੇ ਦੇ ਪਿੰਡ ਵੀ ਜੇ ਕਿਸੇ ਨੇ ਆਉਣਾ ਹੋਵੇ ਤੇ ਆ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।